ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਦੌਲਤ ਰਾਮ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆਂਗੇ। ਤੇ ਬਾਈ ਕੋਲੇ ਟੌਪ ਦੀਆਂ ਤਿੰਨ ਗਾਵਾਂ ਨੇ, ਉਹਨਾਂ ਵਿੱਚੋਂ ਇੱਕ ਤਾਜੀ ਸੂਈ, ਬੱਚਾ ਆ ਗਿਆ ਕਰਮ ਵਾਲੀ ਮਗਰ ਬੱਸੀ, ਤੇ ਦੋ ਜਿਹੜੀਆਂ ਆ ਗਈਆਂ ਗੱਬਣਾ। ਦੋ ਤਾਂ ਇਹ ਮੰਨ ਲਓ ਵੀ ਜਰਸੀ ਦੇ ਨਗੀਨੇ ਆ ਗਏ ਤੇ ਇੱਕ ਆ ਗਿਆ ਟੌਪ ਨਗੀਨਾ HF ਦਾ। ਤੇ ਜੇ ਕਿਸੇ ਵੀਰ ਨੇ ਹਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਵਧੀਆ ਵਧੀਆ ਬਹੁਤ ਵਧੀਆ ਵੀਰੇ।
ਕਿਵੇਂ ਚੱਲਦਾ ਕੰਮ ਕਾਰ? ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਅਵਤਾਰ ਹੀ ਸਨ ਦੌਲਤ ਰਾਮ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਨੇੜੇ ਪਿੰਡ ਬਾਈ?
ਨੇੜੇ ਬਾਜਾਖਾਨਾ ਤੇ ਕੋਟਕਪੁਰਾ ਸਾਨਾ ਪਿੰਡ ਆਪਣਾ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
8847601402।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਧਰੋਂ ਪਹਿਲੇ ਨੰਬਰ ਤੋਂ ਸ਼ੁਰੂ ਕਰ ਦਈਏ।
ਹਾਂਜੀ ਹਾਂਜੀ।
ਕਿਹੜਾ ਸੂਆ ਸੂਈ ਆ? ਟੌਪ ਨਗੀਨਾ।
ਇਹ ਦੂਜਾ ਸੂਆ ਸੂਈ ਆ ਵੀਰੇ, ਤੇ ਇਹਨੂੰ 3 ਦਿਨ ਹੋ ਗਏ ਸੂਈ ਨੂੰ।
ਠੀਕ ਆ।
ਦੁੱਧ ਹੋਊਗਾ ਥੱਲੇ ਹੁਣ ਵੀਰੇ 13 ਤੋਂ 14 ਲੀਟਰ ਤਿਆਰ ਆ ਬੋਲਾ।
ਠੀਕ ਆ ਬਾਈ।
ਹਾਂ, ਵਾਧੂ ਵਾਧੂ ਬਰਫ ਵਰਗੀ ਵੀਰੇ, ਜਿੱਥੇ ਮਰਜ਼ੀ ਬੈਠਾ ਚੋਈ ਜਾਵੇ ਬੰਦਾ, ਇੰਨੀ ਠੰਡੀ ਆ ਵੈੜ।
ਤੇ ਊਂ ਸਾਊ ਸੀਲ ਆ? ਕਿਆ ਬਾਤ ਆ ਬਾਈ, ਠੰਡੀ ਸੀਲ ਦੇਖੋ, ਕਿਆ ਬਾਤ ਆ, ਬੜੀ ਕੁੰਨੀ ਆ ਗਈ ਹੈ ਨਾ।
ਬਹੁਤ ਬਹੁਤ ਜਿੱਥੇ ਮਰਜ਼ੀ ਬੈਠਾ ਚੋਈ ਜਾਵੇ ਵੀਰੇ।
ਸਹੀ ਗੱਲ ਆ। ਤੇ ਬਾਈ ਬੱਚਾ ਇਹਦੇ ਮਗਰ ਬੱਸੀ, ਬੱਸੀ ਚੰਗੀ ਆ ਨਾ।
ਮਗਰ ਵੱਛੀ ਆ ਵੀਰੇ ਇਹਦੇ। ਹਾਂ, ਵੱਛੀ ਬਹੁਤ ਚੰਗੀ ਆ ਮਗਰ ਇਹਦੇ। ਹਾਂ
ਬੱਚਾ ਮਗਰ ਬਾਈ ਬੱਸੀ ਆ, ਵੱਡੀ ਵੱਡੀ ਬਹੁਤ ਆ ਨਾ, ਸਾਹਮਣ ਵਾਲਾ ਬੱਚਾ ਆ ਗਿਆ।
ਹਾਂ, ਵੱਛੀ ਬਹੁਤ ਚੰਗੀ ਆ ਮਗਰ। ਹਾਂ, ਕੁਆਲਿਟੀ ਕੁਆਲਿਟੀ ਇੱਕ ਨੰਬਰ ਆ ਵੈੜ ਦੀ।
ਤੇ ਕੁਆਲਿਟੀ ਬਾਈ ਵੈੜ ਦੀ ਆਪਾਂ ਦਿਖਾਉਣੇ ਆ ਤੁਹਾਨੂੰ, ਬਾਹਲੀ ਕਮਾਲ ਦੀ ਆ ਹਨਾ।
ਹਾਂ,
ਫੇਸ ਵਗੈਰਾ ਚੈੱਕ ਕਰੋ, ਬੜਾ ਪਿਆਰਾ ਆ ਗਿਆ, ਬੋਦੀ ਬਾਦੀ ਵਾਲੀ ਕਮਾਲ ਆ ਬਾਈ।
ਬਹੁਤ ਕੁਆਲਿਟੀ ਦੀ ਵੈੜ ਆ ਵੀਰੇ, ਬਹੁਤ ਚੰਗੀ।
ਸਹੀ ਗੱਲ ਆ, ਚਮਕ ਦਮਕ ਵਾਲੀ ਵੈੜ ਆ ਗਈ। ਇਹ ਨਹੀਂ ਹੈਗਾ ਬਾਈ ਲਿੱਸੀ ਲਾਮੀ ਜਾਂ ਕਿਸੇ ਪੱਖ ਤੋਂ। ਲੇਵਾ ਜਿਹੜਾ ਬੜਾ ਕਮਾਲ ਆ ਗਿਆ, ਫੀਟਿੰਗ ਵਾਲਾ ਕਰਮ ਵਾਲੀ ਨੂੰ ਹਵਾਨਾ ਲੱਗਿਆ ਹੋਇਆ ਬਹੁਤ ਸੋਹਣਾ, ਲੈ ਚੈੱਕ ਕਰ ਸਕਦੇ ਹੋ। ਤੇ ਬਾਈ ਸਵੇਰ ਦੀ ਚਬਾਈ ਹੋਈ ਹੋਊ ਹਨਾ।
ਹਾਂ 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 ਵੀਰੇ, ਬਹੁਤ ਵਧੀਆ ਫਸ ਜਾਂਦੀ ਆ ਵੀਰੇ ਵੈੜ।
ਠੀਕ ਆ। ਸ਼ਾਮ ਤੱਕ ਕਿਵੇਂ ਆਰਡਰ ਤਿਆਰ ਕਰਦੀ ਆ? ਠੀਕ ਹੈ ਬਾਈ, ਸ਼ਾਮ ਤੱਕ ਬਾਈ ਕਹਿੰਦਾ ਆਰਡਰ ਬਹੁਤ ਸੋਹਣਾ ਤਿਆਰ ਕਰਦੀ ਆ।
ਹਾਂ
ਬਾਕੀ ਜੇ ਕੱਦ ਦੀ ਗੱਲ ਕਰੀਏ, ਦਰਮਿਆਨਾ ਆ ਗਿਆ ਹਨਾ।
ਹਾਂ ਹਾਂ,
ਕੱਦ ਕੋਈ ਐ ਨਹੀਂ ਆਪਾਂ ਕਹਦੀਏ ਬਾਹਲੀ ਵੱਡੀ ਆ ਨਾ ਬਾਹਲੀ ਛੋਟੀ ਆ, ਜਿੱਡਾ ਜਰਸੀਆਂ ਦਾ ਕੱਦ ਹੁੰਦਾ ਓਡਾ।
ਰੀਨਲ ਪੰਜਾਬ ਵਾਲੀ ਜਰਸੀ ਵਾਲਾ ਖਾਦਾ। ਹਾਂ,
ਸਹੀ ਗੱਲ। ਬਾਕੀ ਰੰਗ ਰੂਪ ਬਾਈ, ਸ਼ਾਈਨਿੰਗ ਚਮਕ ਫੁੱਲ ਆ ਗਈ। ਤੇ ਬਾਈ ਮੁੱਲ ਅੱਗੇ ਵੀ ਆਪਣੇ ਜਾਇਜ਼ ਹੁੰਦਾ, ਮੁੱਲ ਅੱਜ ਵੀ ਦੱਸ ਦੇ ਕਿੰਨਾ।
ਮੁੱਲ ਇਹਦਾ ਵੀ ਕਰਨ ਨੂੰ 80 ਕਰ ਲਈਏ, 75 ਕਰ ਲਈਏ, 70,000 ਦੀ ਵੈੜ ਦੇ ਦਾਂਗੇ।
ਠੀਕ ਆ।
ਹਾਂ,
ਮੁੱਲ ਕਰਨ ਨੂੰ ਬਾਈ ਕਹਿੰਦਾ 75 ਕਰਾ ਲਓ ਬਾਈ, 80 ਕਰਾ ਲਓ, 70,000 ਰੁਪਏ ਦੀ ਟੋਟਲੀ ਆਪਾਂ ਵੈੜ ਦੇ ਦਿਆਂਗੇ। ਬਾਕੀ ਨਵਾਂ ਹਾਣ ਆ ਬਾਈ, ਕੋਈ ਬੁਢਾਪਾ ਜੰਗ ਨਹੀਂ, ਨਗੀਨਾ ਪੀਸ ਹੀ ਆ ਗਿਆ ਕਿ ਨਹੀਂ ਬਾਈ?
ਵੈੜ ਆ ਵੀਰੇ, ਬੇਲ ਬੂਲ ਬਹੁਤ ਆ ਵੈੜ ਦੀ ਵੀਰੇ ਜਮਾ।
ਸਹੀ ਗੱਲ ਆ। ਬੇਲ ਵਗੈਰਾ ਚੈੱਕ ਕਰਾਉਣਾ।
ਹਾਂ, ਵੇਲ ਲੈਂਥ ਬਹੁਤ ਜ਼ਿਆਦਾ ਚੰਗੀ ਆ ਵੈੜ ਦੀ।
ਬਾਕੀ ਥਣਾ ਦਾ ਜਿਹੜਾ ਸਾਈਜ਼ ਆ ਗਿਆ ਨਾ, ਬੜਾ ਕਮਾਲ ਆ ਗਿਆ। ਬਾਕੀ ਇਧਰੋਂ ਆਪਾਂ ਫੇਸ ਵੀ ਚੈੱਕ ਕਰਾਉਣੇ ਆ ਇਹਦਾ। ਲੈ ਬੋਦੀ ਬੜੀ ਕਮਾਲ ਆ ਗਈ ਹੈ ਨਾ, ਕਿਆ ਬਾਤ।
ਕੁਆਲਿਟੀ ਭਾਰੀ ਕਿੱਡੀ ਆ ਵੱਛੀ ਦੀ ਵੀਰੇ। ਹਾਂ, ਠੰਡੀ ਸੀਲ ਬਹੁਤ ਆ, ਜਿੱਥੇ ਮਰਜ਼ੀ ਬੈਠਾ ਚੋਈ ਜਾਵੇ ਬੰਦਾ, ਪੁੱਠੇ ਪਾਸੇ ਦੀ, ਸਿੱਧੇ ਪਾਸੇ ਦੀ।
ਜਿੱਥੇ ਮਰਜ਼ੀ ਬਾਈ ਕਹਿੰਦਾ ਹੱਥ ਲਾਈ ਚਲੋ, ਕੋਈ ਚੱਕਰ ਹੀ ਨਹੀਂ ਕਰਮ ਵਾਲਾ। ਇੱਕ ਨੰਬਰ ਥਣ।
ਬਸ ਆ ਵੀਡੀਓ ਤੋਂ ਮਾੜਾ ਮੋਟਾ ਪਸ਼ੂ ਕਰਦਾ, ਬਾਕੀ ਠੰਡੀ ਸੀਲ ਬਹੁਤ ਜ਼ਿਆਦਾ ਆ, ਜਿੰਨੀ ਵੀ ਕਰੀ ਉਨੀ।
ਥੋੜਾ ਡਰਦੀ ਜ਼ਰੂਰ ਹੈ ਬਾਈ ਕੋਈ ਕਰਮ ਵਾਲੀ, ਕੋਈ ਚੱਕਰ ਨਹੀਂ। ਕਿਆ ਬਾਤ। ਬਾਕੀ ਨਾੜਾਂ ਨੂੜਾਂ ਦੇਖੋ ਯਾਰ, ਫੁੱਲ ਚੰਗੀਆਂ ਆ ਗਈਆਂ। ਤੇ ਮੁੱਲ ਵੀ ਬਾਈ ਨੇ ਇਹਦਾ ਉਸ ਹਿਸਾਬ ਨਹੀਂ ਕਰਤਾ, ਜਾਇਜ਼ ਜਮਾ ਲੈਣ ਦੇਣੀ ਕਿ ਨਹੀਂ ਬਾਈ?
ਹਾਂ ਬਈ,
ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ।
ਇਹ ਵੀਰੇ ਦੂਜਾ ਸੂਆ ਸੂੰਦੀ ਇਹ ਵੀ। ਇਹ ਵੀ ਵੀਰੇ ਆਪਣੇ ਨਾਲ ਦੇ ਪਿੰਡੋਂ ਆਪਾਂ ਲਈ ਹੋਈ ਆ।
ਠੀਕ ਆ।
ਦੁੱਧ ਮਾਲਕਾਂ ਨੇ ਦੱਸਿਆ ਕਿ 25-26 ਕਿਲੋ ਚੋਇਆ ਵਾ ਸਾਡਾ। ਦੁੱਧ ਅਗਲਾ ਲਵਿਆ ਦੀ ਸਮਝਣਾ ਵੀਰੇ।
ਠੀਕ ਆ।
ਅਗਲਾ ਚੋਵੇ 40 ਕਿਲੋ, ਅਗਲਾ ਚੋਵੇ 10 ਕਿਲੋ, ਤਾਂ ਅਗਲਾ ਹੋਵੇ 30 ਕਿਲੋ। ਉਹ ਅਗਲੇ ਦੀ ਸੇਵਾ ਸੰਭਾਲਦੇ ਆ।
ਠੀਕ ਆ।
ਹਾਂ,
ਤੇ ਬਾਈ ਜੇ ਗੱਲ ਕਰੀਏ ਨਾ ਇਹਦੇ ਹਵਾਨੇ ਦੀ, ਮੈਂ ਕਹਣਾ ਪਾਂਡੀ ਲੱਗੀ ਪਈ ਆ ਹਨਾ।
ਬਹੁਤ ਬਹੁਤ ਜ਼ਿਆਦਾ ਵੀਰੇ ਤਿਆਰ ਕਰਿਆ ਲੇਵਾ ਵੀਰੇ ਬੈੜ ਨੇ।
ਸਹੀ ਗੱਲ ਆ, ਬੜਾ ਸੋਹਣਾ ਤਿਆਰ ਕਰੀ ਜਾਂਦੀ ਆ।
ਹਾਂ,
ਤੇ ਥਣਾ ਦਾ ਸਾਈਜ਼ ਦੇਖੋ ਬਾਈ, ਬੜਾ ਚੰਗਾ ਥਣਾ।
ਹਜੇ ਮਾੜੀਆਂ ਮੋੜੀਆਂ ਭਲਾ ਭਲਾ ਪਾਈਆਂ ਹੋਈਆਂ। ਹਾਂ ਹਾਂ ਹਾਂ, ਇਹ ਤਾਂ ਵੀਰੇ ਪਾ ਹੀ ਜਾਂਦਾ ਗੱਭਣ ਪਸ਼ੂ ਵੀਰੇ।
ਕਿਉਂਕਿ ਭਲਾ ਹੋ ਜਾਣਗੀਆਂ ਸਹੀ ਜਦੋਂ।
ਜਿਹੜਾ ਪਸ਼ੂ ਵੀਰੇ ਭਲਾ ਪਾਉਂਦਾ ਦੁੱਧ ਵੀ ਦੁੱਗਣਾ ਦੇ ਦਿੰਦਾ ਪਸ਼ੂ।
ਸਹੀ ਗੱਲ ਆ, ਕਿਆ ਬਾਤ ਆ। ਬਾਕੀ ਲੰਮੀ ਲੰਮੀ ਮੈਂ ਕਹਣਾ ਬਾਈ ਬੇਲ ਵਾਲੀ ਆ ਗਈ ਹੈ ਨਾ।
ਵੇਲ ਵੂਲ ਬਹੁਤ ਜ਼ਿਆਦਾ ਚੰਗੀ ਬੈੜ ਦੀ ਵੀਰੇ।
ਸਹੀ ਗੱਲ ਆ, ਬੇਲ ਵਗੈਰਾ ਚੈੱਕ ਕਰ ਸਕਦਾ। ਬਾਕੀ ਤੁਹਾਨੂੰ ਲੇਵਾ ਇਹਦਾ ਚੈੱਕ ਕਰਾਉਣੇ ਆ ਬਾਈ। ਦੇਖੋ ਪਾਂਡੀ ਲਾਈ ਫਿਰਦੀ ਆ ਕਰਮ ਵਾਲੀ, ਲੈ ਕੇ ਨਹੀਂ ਤੁਰਿਆ ਜਾਂਦਾ ਕਿ ਨਹੀਂ।
ਹਾਂ, ਬਹੁਤ ਜ਼ਿਆਦਾ ਲੇਵਾ ਲੂਵਾ ਤਿਆਰ ਕਰਿਆ ਵਾ।
ਕਿਆ ਬਾਤ ਆ ਲੈ। ਤੇ ਮੁੱਲ ਹੁੰਦੇ ਆ ਜਿਹੜੇ ਬਾਈਆਂ ਦੇ ਜਮਾਂ ਬਾਈ ਫਿਕਸ ਜੀ ਹੁੰਦੇ ਆ, ਲੈਣ ਦੇਣੀ ਥੋੜੀ ਜਿਹੀ ਭਾਲ ਜ਼ਰੂਰ ਆ। ਤੇ ਬਾਕੀ ਪੰਡ ਲਾਈ ਖੜੀ ਆ ਕਰਮ ਵਾਲੀ। ਕਿੰਨਾ ਦੁੱਧ ਦੇ ਦੂ ਬਈ ਐਤਕੀ?
ਦੁੱਧ 20 ਕਿਲੋ ਮੰਨ ਕੇ ਲੈ ਲੇ ਬਈ ਬੰਦਾ ਜਿਹੜਾ ਮਰਜੀ, ਖੁੱਲਾ ਦੁੱਧ 20 ਕਿਲੋ ਦੇ ਦੂਗੀ।
ਬਾਕੀ ਗਰਮੀ ਨਹੀਂ ਮੰਨਣੀ।
ਗਰਮੀ ਨਹੀਂ ਮੰਨਣੀ, ਵੱਡੀ ਵੱਡੀ ਵੇਲ ਲੈਂਥ ਬਹੁਤ ਜ਼ਿਆਦਾ ਆ।
ਸਹੀ ਗੱਲ ਆ, ਵੱਡੀ ਬੁੱਢੀ ਬੇਲ ਵਗੈਰਾ ਜੇ ਗੱਲ ਕਰੀਏ ਨਾ ਫੁੱਲ ਆ ਗਈ।
ਹਾਂ, ਬਹੁਤ ਵੇਲ ਆ ਜ਼ਿਆਦੇ।
ਲਿੱਸੀ ਲਾਮੀ ਨਹੀਂ ਹੈਗੀ।
ਨਾ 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 ਵੀਰੇ, ਵੀਰੇ ਦੁੱਧ ਵਾਲਾ ਅੰਗ ਲੱਗਿਆ ਵੈੜ ਨੂੰ ਜਿੰਨਾ ਵੀ ਹੈ ਨਾ।
ਸਹੀ ਗੱਲ ਆ, ਡਾਇਮੰਡ ਪੀਸ ਹੀ ਆ ਗਿਆ ਇੱਕ ਤਰ੍ਹਾਂ ਦਾ।
ਹਾਂ, ਐ ਵਿਖਾ ਦੇ ਕਿੱਡੀ ਲੰਮੀ, ਵਿਖਾ ਦੇ ਕਿੱਡੀ ਆ ਵੈੜ ਬਾਈ,
ਬਾਕੀ ਫੇਸ ਕੁਆਲਿਟੀ ਲੰਮੀ ਲੰਮੀ ਤਾਂ ਬਾਈ ਮੈਂ ਕਹਿਣਾ ਲੈ ਦੇਖੋ ਕੁਆਲਿਟੀ ਫੇਸ ਦੀ, ਇਹ ਨਹੀਂ ਹੈਗਾ ਵੀ ਕ੍ਰੋਸ ਅੰਗ ਚ ਪੈਂਦਾ ਉਹ ਹਨਾ।
ਕੁਆਲਿਟੀ ਵਿਖਾ ਦੇ ਕਿੱਡੀ ਆ। ਨਾ ਨਾ, 101% ਪਿਓਰ ਆ ਵੀਰੇ ਦੋਨੇ ਵੈੜਾਂ।
ਜਰਸੀ ਆ ਜਾਂਦੀ ਆ ਬਾਈ ਜਮਾ।
ਹਾਂ,
ਤੇ ਬਾਕੀ ਜੇ ਕਲਰ ਦੀ ਗੱਲ ਕਰੀਏ ਨਾ, ਮੈਂ ਕਹਿਣਾ ਬਾਈ ਬੜਾ ਪਿਆਰਾ ਕਲਰ ਆ।
ਬਹੁਤ ਸੋਹਣਾ ਕਲਰ ਆ ਵੀਰੇ, ਘਰੇ ਪਸ਼ੂ ਸੋਹਣਾ ਲੱਗੂ ਖੜਾ।
ਸਹੀ ਗੱਲ ਆ, ਘਰੇ ਖੜਾ ਨਾ ਪਸ਼ੂ ਜਿਵੇਂ ਬਾਈ ਨੇ ਕਿਹਾ ਸੋਹਣਾ ਲੱਗਣ ਵਾਲੀ ਆ ਗਈ। ਤੇ ਬਾਈ ਮੁੱਲ ਇਹਦਾ ਕੀ ਰਹੂਗਾ ਬਤਾ?
ਇਹਦਾ ਮੁੱਲ 70 ਕਰਾ ਲਈਏ, 75 ਕਰਾ ਲਈਏ, ਇਹ 65,000 ਚੋਂ ਮਾਨਤਨ ਕਰ ਦਿਆਂਗੇ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ 70 ਕਰਾ ਲਓ, 75 ਕਰਾ ਲਓ, ਕਿਉਂਕਿ ਮੁੱਲ ਜਿੱਡਾ ਮਰਜ਼ੀ ਕਰਾ ਲਓ।
ਹਾਂ,
ਤੇ
ਮੁੱਲ ਕਰਨ ਦਾ ਕੋਈ ਫਾਇਦਾ ਨਹੀਂ ਵੀਰੇ ਯਾਰ, ਬਾਕੀ 65,000 ਚੋਂ ਮਾਨਤਨ ਕਰ ਦਿਆਂਗੇ ਬਾਈ।
65,000 ਰੁਪਏ ਦੀ। ਸਹੀ ਗੱਲ ਆ ਬਾਈ, 65,000 ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹਾਂ
ਨਾਲੇ ਹੋਰ ਗੱਲ ਆ, ਨਵਾਂ ਹਾਣ ਆ ਕਿ ਨਹੀਂ।
ਨਾ ਹਾਂ ਹਾਂ, ਵੇਖ ਵੀਰੇ ਵੇਖ, ਐ ਬੈਠਾ ਰਵੇ ਜਿਵੇਂ ਮਰਜ਼ੀ ਬੈਠਾ ਰਵੇ ਵੀਰੇ, ਕਿੰਨੀ ਠੰਡੀ, ਬਹੁਤ ਚੰਗਾ ਵੀਰੇ।
ਲੈ ਇਧਰੋਂ ਚੈੱਕ ਕਰੋ ਥਣਾ ਦਾ ਸਾਈਜ਼ ਬਾਈ, ਬੜਾ ਚੰਗਾ ਥਣਾ। ਸਹੀ ਗੱਲ ਆ।
ਲੇਵਾ ਹੀ ਵਿਖਾ ਦੀ ਇਹਦਾ, ਬਹੁਤ ਜ਼ਿਆਦਾ ਤਿਆਰ ਕਰਨਾ ਇਹਨੇ।
ਹਜੇ ਤਾਂ ਮੰਨ ਕੇ ਚੱਲੋ ਵੀ ਜਮਾ ਐਨ ਜਿਹਨੂੰ ਆਪਾਂ ਕਹਿ ਦਈਏ ਫਸ ਗਿਆ, ਉਵੇਂ ਉਹ ਚੀਜ਼ ਕਰਕੇ ਖੜਦਾ ਨੇ।
ਹਾਂ, ਐਨ ਨੇ ਫਸ ਜਾਣਾ ਜਮਾ ਲੇਵਾ ਲੈ ਕੇ ਗਾਣੇ।
ਸਹੀ ਗੱਲ ਆ, ਲੈ ਚੈੱਕ ਕਰੋ ਕੁਆਲਿਟੀ ਕਵੋਲਟੀ ਜਮਾ ਮੈਂ ਕਹਿੰਦਾ ਇੱਕ ਨੰਬਰ ਆ ਗਈ। ਪੱਧਰ ਵਾਲੀ ਆ ਨਾ ਤਾਂ ਸਟ੍ਰੇਟ ਆ ਗਈ ਜਮਾ ਪੱਧਰ।
ਹਾਂ, ਵਿਖਾਈ ਕੁਆਲਿਟੀ ਵਿਖਾਈ
ਲੈ ਖੜਨੀ ਖੜਨੀ ਦੇਖੋ ਯਾਰ, ਬੜੀ ਕਮਾਲ ਆ ਨਾ।
ਬਹੁਤ।
ਬਰੀਕੀ ਅੰਗ ਆ ਗਈ ਬਾਈ।
ਹਾਂ, ਐ ਨੀਗਾ ਕਿਸੇ ਪਾਸੇ ਵੀ ਕੋਈ ਧਫੜੀ ਦਾ ਕੋਈ ਮੱਛਰ ਦਾ ਨਿਸ਼ਾਨ ਹੋਊਗਾ, ਇੰਨੀ ਚਲਕਦੀ ਆ ਵੈੜ।
ਬਾਕੀ ਲੈ ਸਹੀ ਗੱਲ ਆ, ਮੱਛਰ ਦਾ ਨਿਸ਼ਾਨ ਆ, ਚਾਰ ਸਪੇਰਿਓਂ ਗੋਲ ਮਟੋਲ ਪਈ ਆ ਤੇ ਰੰਗ ਚਮਕ ਤਾਂ ਮੈਂ ਕਹਿਣਾ ਬਾਈ ਅੱਖਾਂ 'ਚ ਵੱਜਣ ਵਾਲਾ ਕੰਮ।
ਹਾਂ ਹਾਂ, ਕੁਆਲਿਟੀ ਬਹੁਤ ਆ ਨਜਾਇਜ਼ ਵੈੜ ਦੀ।
ਸਹੀ ਗੱਲ ਆ। ਲੈ ਇਧਰੋਂ ਵੀ ਚੈੱਕ ਕਰੋ ਬਈ, ਬੜਾ ਚੰਗਾ ਆ ਗਿਆ। ਨਾੜਾਂ ਨੂੜਾਂ ਨਾ ਬਰੀਕੀ ਦੇ ਦੀਆਂ, ਹਜੇ ਤਾਂ ਤਿਆਰੀ ਕੁਛ ਨਹੀਂ ਇਹਦੀ ਇੱਕ ਨੂੰ।
ਹਾਂ, ਹਜੇ ਤਾਂ ਬਾਨਾ ਬਹੁਤ ਜ਼ਿਆਦੇ ਨੇ ਬਾਈ, ਹਜੇ ਤਾਂ ਲੈ ਜੂ ਵੀਰੇ 5-4 ਦਿਨ ਲੈ ਜੂ ਬੜੇ ਆਰਾਮ ਨਾਲ।
ਕਿੰਨੇ ਦਿਨ ਲੈ ਜੂ ਬਾਈ ਹਜੇ? ਠੀਕ ਆ, 4-5 ਦਿਨਾਂ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਕੇ ਚੱਲਿਓ।
ਹਾਂ
ਸਾਰੀਆਂ ਬਲਟ ਲਾ ਕੱਢ ਕੇ ਸੂਣੀਆਂ। ਤੇ ਅੱਜ ਇਹਦਾ ਮੁੱਲ ਵੀ ਕੱਚੀਆਂ ਵਾਲਾ 65,000 ਰੁਪਏ ਆ। ਜਦੋਂ ਹੋ ਗਈ ਤਿਆਰ ਕਿ ਨਹੀਂ ਬਾਈ ਉਦੋਂ ਹੋਇਆ ਜਾਊਗੀ।
ਹਾਂ ਹਾਂ,
ਲੈ ਬਾਈ ਚੈੱਕ ਕਰੋ ਇਧਰੋਂ ਵੀ, ਬੜਾ ਚੰਗਾ। ਬਾਕੀ ਥਣ ਬਹੁਤ ਵਿੱਥੀ ਤੇ ਆ ਗਿਆ ਨਾ।
ਬਹੁਤ ਬਹੁਤ ਇਹਦਾ ਢਿੱਲਾਂ ਬਹੁਤ ਪੰਗਾ ਹਜੇ, ਬਹੁਤ ਜ਼ਿਆਦਾ ਪੰਨਾ ਹਜੇ।
ਲੈ ਢਿੱਲਾਂ ਢੁੱਲਾਂ ਨਾ ਹਜੇ ਬਾਈ ਫੁੱਲ ਪਈਆਂ ਸਾਰੀਆਂ, ਬਲ ਢਿੱਲਾਂ ਕੱਢੋਗੇ ਫੇਰ ਜਾ ਕੇ ਕਿਤੇ ਕਰਮ ਵਾਲੇ ਨੇ ਸੂਣਾਗਾ।
ਇੱਧਰ।
ਬਾਕੀ ਲੈ ਇਧਰੋਂ ਵੀ ਆਪਾਂ ਚੈੱਕ ਕਰਵਾਉਣੇ ਹੈਗੇ। ਲੈ ਚੈੱਕ ਕਰੋ, ਦੱਸਦਾ ਬਾਈ ਹਵਾਨਾ ਹਨਾ।
ਬਹੁਤ ਬਹੁਤ
ਸਹੀ ਗੱਲ ਆ। ਤੇ ਅੱਗੇ ਬਾਈ ਇਧਰੋਂ 3 ਨੰਬਰ ਤੇ HF ਦਾ ਬੱਚਾ ਆ ਗਿਆ।
ਬਹੁਤ ਵੀਰੇ, ਬਹੁਤ ਚੰਗੀ ਵੈੜ ਆ ਵੀਰੇ।
ਕਿਹੜਾ ਸੂਆ ਆ ਗਈ?
ਦੂਜਾ ਸੂਆ ਸੁੰਦੀ ਆ ਵੀਰੇ ਰੀਜਨਲ। ਘਰੇਲੂ ਬੰਦਿਆਂ ਕੋਲੋਂ ਆਪਾਂ ਵੈੜ ਲਈ ਹੋਈ ਆ ਇਹ।
ਠੀਕ ਆ,
ਤੇ ਦੁੱਧ ਵੀ ਮਾਲਕਾਂ ਨੇ ਦੱਸਿਆ ਕਿ ਸਾਡਾ 20 ਤੋਂ 22 ਕਿਲੋ ਦੁੱਧ ਚੋਇਆ ਵਾ।
ਠੀਕ ਆ।
ਟੀਕਾ ਵੀ ਇਹਦੇ ਬਹੁਤ ਜ਼ਿਆਦਾ ਨਹੀਂ ਆਇਆ, ਚੰਗਾ ਲੱਗਿਆ ਵਾ ਵੀਰੇ। ਆਪਣੇ ਕੋਲ ਨਾ ਫੋਟੋ ਹੈਗੀ ਆ ਫੋਨ 'ਚ, ਮੈਂ ਤੁਹਾਨੂੰ ਵਿਖਾ ਦੂੰਗਾ।
ਮਤਲਬ ਕਿ ਜੇ ਕੋਈ ਆਊ ਵੀਰ ਦੇਖ ਸਕਦਾ।
ਹਾਂ, ਬਹੁਤ ਜ਼ਿਆਦਾ ਚੰਗਾ ਲక్ష్ਮੀ ਡੈਰੀ ਵਾਲਿਆਂ ਦਾ ਲੱਗਿਆ ਹੋਇਆ, ਬਹੁਤ ਚੰਗਾ ਟੀਕਾ ਲੱਗਿਆ ਹੋਇਆ ਵੀਰੇ।
ਠੀਕ ਆ, ਬਾਕੀ ਜੇ ਕੋਈ ਵੀਰ ਆਉਂਦਾ ਦੇਖ ਸਕਦਾ ਹਨਾ।
ਹਾਂ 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 ਵੀਰੇ, ਉਹਨੂੰ ਦੱਸ ਦਾਂਗੇ ਵਾ ਫੋਨ ਤੇ।
ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਇਹ?
ਦੁੱਧ ਵੀਰੇ 25 ਕਿਲੋ ਮੰਨ ਕੇ ਲੈ ਲੇ ਬੰਦਾ ਜਿਹੜਾ ਮਰਜ਼ੀ ਵੀਰੇ। ਬਾਕੀ ਰੰਗ ਪ੍ਰਿੰਟ ਵਿਖਾ ਦੀ ਕਿੱਡਾ ਚੰਗਾ ਵੈੜ ਦਾ।
ਬਾਕੀ ਰੰਗ ਤਾਂ ਮੈਂ ਕਹਿਣਾ ਬਾਈ ਡੋਲ ਡੋਲ ਪੈਂਦਾ ਹਨਾ।
ਬਹੁਤ ਜ਼ਿਆਦਾ ਵੀਰੇ ਚੰਗਾ ਰੰਗ ਰੁੰਗਾ ਵੈੜ ਦਾ।
ਰੰਗ ਪ੍ਰਿੰਟ ਬਾਈ, ਬਰੀਡ, ਸ਼ਾਈਨਿੰਗ, ਚਮਕ, ਫੇਸ ਚੈੱਕ ਕਰਾਈਏ ਪਹਿਲਾਂ ਤਾਂ।
ਵੇਖ,
ਡਾਇਮੰਡ ਪੀਸ ਆ ਗਿਆ ਯਾਰ HF ਦਾ।
ਬਹੁਤ ਜ਼ਿਆਦਾ ਸੁਨੱਖੀ ਵੈੜ ਆ ਵੀਰੇ, ਜਿੱਡੀ ਵੀ ਕਹਿ ਦਈਏ ਉੱਡੀ ਵੀਰੇ।
ਸੁਨੱਖ ਪਣਾ ਦੇਖੋ, ਗੋਲ ਐ ਲਾ ਲਓ ਵੀ ਆਪਾਂ ਕਹਿ ਦਈਏ ਨਾ ਪੱਤੇ ਵਰਗਾ ਕੰਨ ਪਿਆ ਗਾ, ਬੜਾ ਸੋਹਣਾ ਕੰਨ ਆ ਗਿਆ, ਨਿੱਕਾ ਨਿੱਕਾ ਕੰਨ, ਤੇ ਬੋਦੀ ਵੀ ਬੜੀ ਕਮਾਲ ਆ ਗਈ।
ਹਾਂ, ਇਧਰੋਂ ਨਾੜਾਂ ਵਿਖਾਈ ਵੀਰੇ, ਕਿੱਡੀਆਂ ਚੰਗੀਆਂ ਲੱਗੀਆਂ ਵੈੜ ਨੂੰ।
ਲੈ ਦੁੱਧ ਵਾਲੀ ਨਾੜੀ ਆਪਾਂ ਚੈੱਕ ਕਰਾਉਂਦੇ ਪਹਿਲਾਂ ਤਾਂ, ਉਹ ਵੀ ਨਾੜਾਂ ਨੂੜਾਂ ਦਿਖਾਉਣੇ।
ਵੇਖ, ਇਹਦਾ ਜਿਵੇਂ ਵੈੜ ਤਿਆਰ ਹੋ ਗਈ ਉਦੋਂ ਜ਼ਿਆਦਾ ਵੇਖੀ ਕਿੰਨੀ ਬਣਦੀ ਵੈੜ।
ਲੈ ਚੈੱਕ ਕਰੋ ਬਾਈ ਨਾੜਾਂ। ਸਹੀ ਗੱਲ ਆ, ਦੁੱਧ ਵਾਲੀ ਨਾੜ, ਹਵਾਨੇ ਤੇ ਨਾੜਾਂ ਨਾ ਫੁੱਲ ਚੰਗੀਆਂ। ਬਾਕੀ ਦੱਸਦੀ ਆ ਵੈੜ ਵੀ ਤੋਰੇ ਚ ਮੱਲਾਂ ਵਾਲਾ ਤੋਰਾ ਕਰਦੀ ਆ ਇੰਨਾ ਕੋਲ।
ਹਾਂ, ਬਹੁਤ ਜ਼ਿਆਦਾ ਵਜਨ ਵੁਜਨ ਵਾਲੀ ਆ।
ਵਜਨ ਵਜੂਦ ਬਾਈ, ਜਿੰਦ ਜਾਨ, ਕੁਆਲਿਟੀ ਵੈੜ ਦੀ ਆਪ ਬੋਲਦੀ ਹੈਗੀ।
ਐ ਵੇਖ ਮੱਲਾਂ ਵਾਂਗੂ ਤੁਰਦੀ ਆ।
ਸਹੀ ਗੱਲ ਆ, ਮੱਲਾਂ ਵਾਂਗੂ ਤੁਰਦੀ ਆ। ਕਿੰਨੇ ਦਿਨਾਂ ਦੀ ਬਾਈ ਕੱਚੀ ਆ ਇਹ?
ਹਜੇ ਲੈ ਜੂ ਵੀਰੇ, ਹਫ਼ਤਾ 8 ਦਿਨ ਲੈ ਜੂ ਵੈੜ ਬੜੇ ਆਰਾਮ ਨਾਲ।
ਠੀਕ ਆ, ਹਫਤੇ ਦੀ ਕੱਚੀ ਆ ਬਾਈ।
ਹਾਂ
ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਕੇ ਚੱਲੋ, ਜਦੋਂ ਤਿਆਰੀ ਕਰੂਗੀ ਵੀ ਕਰਮ ਵਾਲੀ ਬਹੁਤ ਸੋਹਣੀ ਕਰੂਗੀ।
ਹਾਂ, ਖੜਨੀ ਖੁੜਨੀ ਵੇਖ ਕਿੱਡੀ ਚੰਗੀ।
ਮੋੜ ਲਿਆਓ ਬਾਈ, ਕੋਈ ਗੱਲ ਨਹੀਂ। ਸਹੀ ਗੱਲ ਆ ਬਾਈ, ਕਿਆ ਬਾਤ ਆ। ਖੜਨੀ ਖੁੜਨੀ ਜਮਾ ਇੱਕ ਨੰਬਰ ਆ ਗਈ। ਤੇ ਅੱਜ ਇਹਦਾ ਮੁੱਲ ਬਾਈ ਕੀ ਰਹਿਣਾ?
ਮੁੱਲ ਜਿੱਦੇ ਤਿਆਰ ਹੋਊਗੀ ਤੇ 90,000 ਦੀ ਦੇਵਾਂਗੇ ਵੀਰੇ। ਅੱਜ 80,000 ਚੋਂ 2000 ਰੁਪਏ ਛੋਟ ਕਰ ਦਾਂਗੇ, 78,000 ਦੀ ਵੈੜ ਦੇਵਾਂਗੇ ਵੀਰੇ, 78,000 ਦੀ।
78 ਦੀ ਚੱਕੋ ਬਾਈ।
ਹਾਂ, ਆਹ ਮੁੱਲ ਦੀ ਆਪਣੀ ਗਾਰੰਟੀ ਆ, ਕੋਈ ਵੀ ਬੰਦਾ ਦੇ ਜੇ ਵੈੜ।
ਜੇ ਤਾਂ ਬਾਈ ਹੋ ਗਈ,
ਹਾਂ,
ਜੇ ਤਾਂ ਬਾਈ ਕਹਿੰਦਾ ਹੋ ਗਈ ਤਿਆਰ ਤਾਂ ਮੁੱਲ ਬਾਈ ਰਹੂਗਾ ਖੁੱਲਾ ਡੁੱਲਾ ਕਿ ਨਹੀਂ ਬਾਈ?
ਮੁੱਲ ਵੀਰੇ ਇਹਦਾ ਜਿੱਦੇ ਤਿਆਰ ਹੋਊਗੀ ਤੇ 1.5 ਮੰਗਾਂਗੇ ਵੀਰੇ, 90,000 ਦੀ ਵੈੜ ਨੇ ਵਿਕਣਾ ਆਰਾਮ ਨਾਲ। ਅੱਜ ਜਿਹੜੀ ਦੇਣੀ ਆ ਬਸ 78,000 ਦੀ ਵੈੜ ਦੇਣੀ ਆਪਾਂ।
ਠੀਕ ਆ, ਕਿਆ ਬਾਤ ਆ ਬਾਈ।
ਹਾਂ, ਚਾਰ ਪਿੰਡ ਘੁੰਮ ਕੇ ਅਜੇ ਬੰਦਾ ਮੁੱਲ ਨਹੀਂ ਮਿਲਣਾ ਵੈੜ ਦਾ, ਆਪਣੀ ਗਾਰੰਟੀ ਹੋਊਗੀ ਇਹ ਚੀਜ਼ ਦੀ।
ਲੈ ਚੈੱਕ ਕਰੋ, ਬਾਕੀ ਨਾੜਾਂ ਨੂੜਾਂ ਨਾ ਗੁੰਦੀ ਪਈ ਆ। ਨਾੜਾਂ ਨਾ ਕਰਮ ਵਾਲੀ ਜੇ ਗੱਲ ਕਰੀਏ, ਹਵਾਨਾ ਹੀ ਦੱਸਦਾ ਕਿ ਨਹੀਂ ਬਾਈ?
ਹਾਂ, ਵੇਖ ਕਿੱਡੀ ਚੰਗੀ,
ਟੈਟ ਹਵਾਨਾ ਜਮਾ ਫਿਕਸ ਹਵਾਨਾ ਰੱਖਣਾ ਇਹਨੇ ਕਰਮ ਵਾਲੀ ਨੇ। ਲੈ ਚੈੱਕ ਕਰੋ ਬਾਈ ਕੁਆਲਿਟੀ, ਸਾਈਜ਼ ਥਣਾਂ ਦਾ
ਰੰਗ ਵਿਖਾ ਦੇ ਕਿੱਡਾ ਚੰਗਾ ਵੈੜ ਦਾ।
ਮੈਂ ਕਹਣਾ ਜਗਦੀ ਆ ਹਨਾ।
ਵੇਖ, ਬਹੁਤ ਜ਼ਿਆਦੇ ਵੀਰੇ,
ਸਹੀ ਗੱਲ ਆ, ਖੜੀ ਸੋਹਣੀ ਲੱਗਦੀ ਆ ਤੇ ਬਾਕੀ ਜਗਦੀ ਦੇਖੋ ਬਾਈ, ਕਿਆ ਬਾਤ ਆ।
ਜਿਹੜਾ ਬੰਦਾ ਲੈ ਗਿਆ ਵੀਰੇ ਨਫਾ ਲਊਗਾ ਚਾਰਾਂ ਦਿਨਾਂ ਨੂੰ, ਗਾਰੰਟੀ ਹੈ।
ਸਹੀ ਗੱਲ ਆ, ਕਿਉਂਕਿ ਮੁੱਲ ਅੱਜ ਕੱਚੀਆਂ ਵਾਲਾ ਮੁੱਲ ਆ ਇਹਦਾ।
ਹਾਂ
ਤੇ ਬਾਕੀ ਮੁੱਲ ਅੱਗੇ ਵੀ ਬਾਈ ਦੇ ਬਾਈ ਫਿਕਸ ਜੀ ਹੁੰਦੇ ਆ ਕਿ ਨਹੀਂ ਬਾਈ?
ਹਾਂ,
ਮਾਲ ਹਰ ਵਾਰੀ ਵੇਚੀ ਜਾਂਦਾ ਗਾ। ਖੈਰ ਤੇ ਜੇ ਕੋਈ ਮੰਨ ਕੇ ਚੱਲੋ ਬਾਈ ਇਹਨਾਂ ਦੋਵਾਂ ਨੂੰ ਕੱਚੀਆਂ ਨੂੰ ਲੈਂਦਾ?
ਮਾਣ ਤਾਣ ਕਰ ਦਿਆਂਗੇ ਬਾਈ, ਕੋਈ ਗੱਲ ਨਹੀਂ।
ਠੀਕ ਹੈ ਬਾਈ।
ਹਾਂ।
ਫੇਰ ਬਾਈ ਕਹਿੰਦਾ ਮਾਣ ਤਾਣ ਆਪਾਂ ਵਧੀਆ ਕਰ ਦਿਆਂਗੇ। ਤੇ ਬਾਕੀ ਦਾ ਚੈੱਕ ਕਰੋ ਬਾਈ, ਬਲਟ ਨਾਲ ਆਪਾਂ ਦਿਖਾਈ ਦਿੰਨੇ ਮਾੜਾ ਜਿਹਾ ਦਿਖਾਈ ਬਾਈ।
ਬਹੁਤ ਜ਼ਿਆਦਾ ਵੀਰੇ, ਵੇਖ।
ਕਿਆ ਬਾਤ ਆ, ਸਾਰੀਆਂ ਬਲਟ ਨਾਲ ਪਈਆਂ ਹਨਾ ਇਹ ਤਾਂ।
ਹਾਂ, ਇਹਦਾ ਬਹੁਤ ਜ਼ਿਆਦਾ ਲੇਵਾ ਬਣਾਉਣਾ ਵੈੜ ਨੇ ਹਜੇ ਤਾਂ।
ਕਿਆ ਲੈ ਚੈੱਕ ਕਰੋ ਬਾਈ ਸਾਈਜ਼, ਨਾੜਾਂ ਨੂੜਾਂ, ਮੈਂ ਕਹਿੰਦਾ ਇੱਕ ਨੰਬਰ ਆ। ਲੈ ਚੈੱਕ ਕਰੋ।
ਥਣ ਵੀ ਐਂ ਲੱਗਿਆ ਕਿ ਨਾ ਮਟੈਟਸ ਹੋਵੇ, ਕੁਛ ਨਹੀਂ ਵੀਰੇ ਜਮਾ ਵੀ। ਬੜਾ ਵੱਡਾ ਥਣ ਲੈਨੇ ਆਪਾਂ ਨੂੰ ਮਟੈਟਸ ਦਾ ਡਰ ਹੈਗਾ।
ਸਹੀ ਗੱਲ ਆ, ਹੱਥੀਂ ਚੋਲਿਓ ਮਸ਼ੀਨ ਨਾਲ ਚੋਲਿਓ ਹਨਾ।
ਮਸ਼ੀਨੀ ਚਲੋ, ਹੱਥੀ ਚਲੋ, ਜਿਵੇਂ ਮਰਜ਼ੀ ਥਣ ਚੋਲੋ।
ਸਹੀ ਗੱਲ ਆ।
ਬਾਕੀ ਹੱਥ ਧਰਾਣੀ ਵੀਰੇ ਕਿਸੇ ਵੀ ਤਰੀਕੇ ਦਾ ਸਿਰ ਤੋਂ ਲੈ ਕੇ ਪੈਰਾਂ ਤੱਕ ਬੈਠ ਤੇ।
ਮੈਂ ਕਹਿਣਾ ਬਾਈ ਗੋਲ ਮਟੋਲ ਪਈ ਆ, ਸਰਾਣੇ ਵਰਗੀ ਪਈ ਆ, ਚਾਰ ਚੁਫੇਰੇ ਤੋਂ ਪੱਧਰ ਤੇ ਸਟ੍ਰੇਟ ਦੇਖ ਯਾਰ ਪਹਿਲਾਂ ਤਾਂ।
ਹਾਂ ਹਾਂ, ਬਹੁਤ ਜ਼ਿਆਦਾ ਵੀਰੇ, ਬਹੁਤ ਚੰਗੀ ਰੱਖੀ ਆ।
ਬਾਕੀ ਇੱਕੋ ਜਿਹਾ ਢਿੱਡ, ਸਰੀਰ ਫਿੱਟ।
ਅੱਜ ਵੀਰੇ ਇਹੀ ਕਾ ਗਰਮੀ ਕਰਕੇ ਆ ਮੁੱਲ ਇਹਦਾ, ਜਿੱਦੇ ਵੈੜ ਤੇ ਸਿਆਲ ਚ ਹੁੰਦੀ ਤਾਂ ਇੱਕ ਵੀਹ ਦੀ ਸੀਗੀ ਵੈੜ।
ਠੀਕ ਆ।
ਹਾਂ, ਗਰਮੀ ਕਰਕੇ ਮੁੱਲ ਮਾਰਦੇ ਆ ਵੈੜਾਂ ਨੂੰ।
ਸਹੀ ਗੱਲ।
ਸਿਆਲ ਹੁੰਦਾ ਤਾਂ ਇੱਕ ਵੀਹ ਦੀ ਵੈੜ ਸੀ ਆਰਾਮ ਨਾਲ।
ਤਿੰਨ ਨਗ ਸੀਗੇ ਬਾਈ ਕੋਲੇ ਬਾਈ, ਤਿੰਨ ਆਪਾਂ ਤਿੰਨ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਪਸੰਦ ਆਵੇ ਕੋਈ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।